ਅੱਜ ਜਿਹੜੀ ਦਿੱਲੀ ਆ ਜਾਂ ਕੋਈ ਸ਼ਕਤਾਂ ਵਾਈ ਗੁਰ ਉਹ ਇਹ ਚੌਧੀਆਂ ਵੀ ਸਿੱਖ ਹੋਣ ਤੇ ਜ਼ਰੂਰ ਪਰ ਹੁਣ ਜਿੱਦਾਂ ਦੇ ਅਸੀਂ ਚਾਹੀਏ ਸਿੱਖ ਕਿੱਦਾਂ ਦਾ ਹੋਣਾ ਚਾਹੀਦਾ ਇਹ ਸਾਡੇ ਗੁਰੂ ਨੇ ਤੈਅ ਕੀਤਾ ਦੁਨੀਆ ਦੀ ਕੋਈ ਵੀ ਤਾਕਤ ਇਹ ਤੈਅ ਨਹੀਂ ਕਰ ਸਕਦੀ ਵੀ ਸਿੱਖ ਦੀ ਪਰਿਭਾਸ਼ਾ ਕੀ ਹੋਊਗੀ ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਿਲ ਤੇ ਨਹੀਂ ਆ ਜੱਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਦੇ ਦੇ ਰਹੇ ਉਹਨਾਂ ਲਿਫਾਫਿਆਂ ਨੇ ਕਿ ਬੜਾ ਕਰਕੇ ਕੀਤਾ ਪੰਥ ਦਾ ਪਿਆਰ ਚਾਹੀਦਾ ਵਾ ਮੈਂ ਵੀ ਕਰਾਂ ਜੱਥੇਦਾਰ ਪੰਥ ਨਾਲ ਦਾ ਵਾ ਜੇ ਪੰਥ ਨਹੀਂ ਤੇ ਉਹ ਜੱਥੇਦਾਰ ਕਿਹੇ ਕੰਮਦਾਨੀ ਆ ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ ਵਾਹਿਗੁਰੂ ਜੀ ਇਹ ਗੁਰੂ ਦਾ ਸਿਧਾਂਤ ਆ ਮੇਰਾ ਸਿਧਾਂਤ ਨਹੀਂ ਆ ਇਹ ਕਿ ਜੱਥੇਦਾਰ ਦਾ ਸਿਧਾਂਤ ਨਹੀਂ ਆ ਇਹ ਗੁਰੂ ਦਾ ਸਿਧਾਂਤ ਆ ਵੀ ਆਪਾਂ ਇੱਕ ਮੁੱਠ ਇਹ ਕੋਈ ਜੀ ਰਾਜਕਾਂ ਦਾ ਸਭ ਸ੍ਰੀ ਗੁਰੂ ਕੋਲ ਸੇਵਾ ਕਰਦਾ ਹੈ ਪਾਸ਼ਾ ਦਾ ਇਹ ਜਗਤ ਆਕ੍ਰਿਤੀ ਕਿ ਕਿ ਤਰਤਾ ਸੁਣੋ ਬਈ ਇਹ ਉਹੀ ਤਖਤ ਦਾ ਜੇ ਦਾ ਮੁਕਾਬਲਾ ਕਰਨ ਦੇ ਲਈ ਬਾੜੀ ਰਾਦੇ ਮੁਗਲ ਹਕੂਮਤਾਂ ਸਮੇਂ-ਸਮੇਂ ਤੇ ਉੱਤੇ ਆਪਣੇ ਹਮਲੇ ਕਰਦੇ ਰਹੇ ਪਰ ਸੱਚੇ ਪਾਸ਼ਾ ਦੇ ਇਸ ਪਾਵਨ ਤਖਤ ਦੀ ਜਿਹੜੀ ਕਾਣਾ ਉਹ ਹਮੇਸ਼ਾ ਵਾਸਤੇ ਉਸੀ ਰਹੀ ਆ ਜਿਹੜਾ ਸਾਡਾ ਖਾਲਸਾ ਪੰਥ ਆ ਇਹ ਖਾਲਸੇ ਪੰਥ ਦੇ ਅੱਗੇ ਜਿਹੜੇ ਦਲ ਪੰਥ ਆ ਇਹਨਾਂ ਨੇ ਸਮੇਂ-ਸਮੇਂ ਦੇ ਉੱਤੇ ਅੱਜ ਕਿਉਂਕਿ ਦਿੱਲੀ ਫਤਿਹ ਦਿਹਾੜਾ ਵੀ ਆ ਆਪਾਂ ਜਦੋਂ ਇਕੱਠੇ ਹਾਂ ਸਾਰੀ ਕੌਮ ਇਕੱਠੀ ਹੀ ਸਰਦਾਰ ਬਘੇਲ ਸਿੰਘ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਰਦਾਰ ਜੱਸਾ ਸਿੰਘ ਰਾਮਗੜੀਆ ਤੇ ਹੋਰ ਜਰਨੈਲਾਂ ਦੀ ਅਗਵਾਈ 'ਚ ਦਿੱਲੀ ਵੀ ਫਤਿਹ ਕੀਤੀ ਆ ਅੱਜ ਜਿਹੜੀ ਦਿੱਲੀ ਆ ਜਾਂ ਕੋਈ ਸ਼ਕਤਾਂ ਵਾਏ ਗੁਰੂ ਉਹ ਇਹ ਚਾਹੁੰਦੀਆਂ ਵੀ ਸਿੱਖ ਹੋਣ ਤੇ ਜ਼ਰੂਰ ਪਰ ਹੋਣ ਜਿੱਦਾਂ ਦੇ ਅਸੀਂ ਚਾਹੀਏ ਸਿੱਖ ਕਿੱਦਾਂ ਦਾ ਹੋਣਾ ਚਾਹੀਦਾ ਇਹ ਸਾਡੇ ਗੁਰੂ ਨੇ ਤੈਅ ਕੀਤਾ ਦੁਨੀਆ ਦੀ ਕੋਈ ਵੀ ਤਾਕਤ ਇਹ ਤੈਅ ਨਹੀਂ ਕਰ ਸਕਦੀ ਵੀ ਸਿੱਖ ਦੀ ਪਰਿਭਾਸ਼ਾ ਕੀ ਹੋਊਗੀ ਕਰਮ ਜਨ ਹੋ ਜਾਵੇ ਬੋਲੋ ਸੋ ਨਿਹਾਲ ਜਿਹੜੀ ਸੇਵਾ ਆਪਾਂ ਨੂੰ ਮਿਲੀ ਆ ਮੈਂ ਪਹਿਲਾਂ ਵੀ ਸਾਰੇ ਵੀਰਾਂ ਨੂੰ ਦੱਸ ਚੁੱਕਾ ਇਹ ਅਸੀਂ ਕਰਨੀ ਆ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ ਲਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ ਕਈਆਂ ਨੇ ਬੜੇ ਸਤਕਾਰ ਨਾਲ ਲਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ੀਧ ਪਰਿਵਾਰਾਂ ਨੂੰ ਕਿਹਾ ਵੀ ਅਕਾਲੀ ਦਿੰਨੇ ਆ ਕਿੰਦੇ ਜੀ ਤੁਹਾਡਾ ਮਾਨ ਤਾਣ ਹੁੰਦਾ ਮੈਂ ਕਹਿਆ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ ਜਿਨੇ ਸਾਡਾ ਤਖਤ ਟਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ ਜਥੇਦਾਰਾਂ ਦਾ ਫਰਜ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਿਲ ਤੇ ਨਹੀਂ ਆ ਵਾ ਜੀ ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਦੇ ਦੇ ਰਹੇ ਉਹਨਾਂ ਲਿਫਾਫਿਆਂ ਨੇ ਕਿ ਬੇੜਾ ਕਰਕੇ ਦਿੱਤਾ ਜੇ ਅਹੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ ਤਾਂ ਫੇਰ ਆਪਾਂ ਕਿਸੇ ਕੋਲੋਂ ਕਾਣੀ ਨਹੀਂ ਨੇ ਪਿਆਰ ਲੈਣਾ ਦਾਵਾ ਪੰਥ ਦਾ ਪਿਆਰ ਚਾਹੀਦਾ ਵਾ ਮੈਂ ਵੀ ਕਰਾਂ ਜਥੇਦਾਰ ਪੰਥ ਨਾਂ ਦਾ ਵਾ ਜੇ ਪੰਥ ਨਹੀਂ ਤੇ ਜਥੇਦਾਰ ਕਿਹੇ ਕੰਮਦਾਨੀ ਆ ਪਿਆਰ ਚਾਹੀਦਾ ਹੁੰਦਾ ਵਾ ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ ਔਰ ਗੁਰੂ ਪਾਤਸ਼ਾਹ ਨੇ ਨਾ ਤਖਤਾਂ ਦੀ ਜਿਹੜੀ ਸ਼ਾਨ ਇਹ ਉੱਚੀ ਰੱਖੀ ਆ ਦਿੱਲੀ ਦਾ ਨਾਗਪੁਰੇ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ ਪੰਥ ਇੱਕ ਵਾ ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥ ਗੁਰੂ ਖਾਲਸਾ ਜੀ ਅੱਜ ਆਪਾਂ ਸਾਰੇ ਤੁਸੀ ਜੀ ਕੇਸਗਰ ਸਾਹਿਬ ਦੇ ਔਰ ਜੱਤੇਦਾਰ ਸਾਹਿਬਾਨਾਂ ਦੇ ਹਜੂਰੀ ਦੇ ਵਿੱਚ ਆਪਾਂ ਗੁਰੂ ਖਾਲਸਾ ਖੜਾਗਾ ਅੱਜ ਸਾਡੇ ਵੱਲੋਂ ਜਿੰਨੀਆਂ ਵੀ ਰੀਤਾਂ ਜਿਹੜੇ ਬਣੀਆਂ ਆਂਦੇ ਪਿੱਛੇ ਪਿੱਛੇ ਹੋ ਗਏ ਅਸੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ ਕੀਤੀ ਉਹਨਾਂ ਨੇ ਸਾਡਾ ਕੋਈ ਨਹੀਂ ਇਸ ਚੀਜ਼ਾਂ ਨੂੰ ਅਨਗੋਲੇਆ ਕੀਤਾ ਅਸੀਂ ਗੁਰੂ ਸਾਹਿਬ ਦੀ ਰਹਿਤ ਮਰਿਆਦਾ ਔਰ ਗੁਰੂਸ ਕੇ ਅੰਮ੍ਰਿਤ ਦੇ ਬਾਤੇ ਦਾ ਜੋ ਮਾਨ ਮਰਿਆਦਾ ਹੈਗੀ ਉਹਨੂੰ ਬਹਾਲ ਕਰਾਉਣਾ ਚਾਹੁੰਦੇ ਆਂ ਆਪ ਜੀ ਤੇ ਆਸ ਰੱਖਦੇ ਆ ਆਪ ਜੀ ਇਤਹਾਸ ਰੱਖਦੇ ਆ ਜਿਹੜੀ ਆਪ ਉਸ ਪੁਰਾਣੇ ਸਮੇਂ ਦੇ ਵਿੱਚ ਮੇਰਾ ਤੁਹਾਡਾ ਵਾਦਾ ਵਾ ਕਿਉਂਕਿ ਪਾਸ਼ਾ ਨੇ ਜਦੋਂ ਬਾਟਾ ਤਿਆਰ ਕੀਤਾ ਮੈਂ ਵੀ ਜਦੋਂ ਅਮਰਤ ਛਕਿਆ ਹਾਂ ਜੀ ਮੈਂ 2000 ਰੁਪਏ ਅਮਰ ਛਕਿਆ ਅਕਾਲ ਤਖਤ ਸਾਹਿਬ ਤੋਂ ਉਹ ਇੱਕ ਬਾਟੇ ਦੀ ਪੰਜ ਬਾਣੀਆਂ ਦਾ 파ਟ ਹੋਇਆ ਪਾਸ਼ਾ ਦਾ ਜਿਹੜਾ ਖੰਡਾ ਦੋ ਧਾਰਾ ਵਿੱਚ ਫਿਰਿਆ ਉਸ ਤੋਂ ਬਾਅਦ ਉਹਨਾਂ ਨੇ ਦਿੱਤਾ ਜਦੋਂ ਆਪਾਂ ਵੀ ਰਸ ਵਿੱਚ ਪੀਤਾ ਫਿਰ ਜਿਹੜਾ ਅੰਮ੍ਰਿਤ ਥੱਲੇ ਜਾਂਦਾ ਸੀ ਭਾਂਡੇ 'ਚ ਉਹ ਵੀ ਇੱਕ ਬਾਟੇ 'ਚ ਪੈਂਦਾ ਸੀ ਉਹ ਬਾਹਰ 'ਚ ਸਾਰਿਆਂ ਦੇ ਮੁਖ ਨੂੰ ਲੱਗਦਾ ਉਹਦਾ ਮਤਲਬ ਇਹ ਹੁੰਦਾ ਵਾ ਇੱਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਸਾਡੇ ਸਿਧਾਂਤ ਇੱਥੋਂ ਸ਼ੁਰੂ ਹੁੰਦਾ ਇੱਕ ਬਾਟੇ ਤੋਂ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੇ ਵਿੱਚ ਹੀ ਕੱਢੇ ਆਪਾਂ ਜੀ ਇਹ ਗੁਰੂ ਦਾ ਸਿਧਾਂਤ ਆ ਮੇਰਾ ਸਿਧਾਂਤ ਨਹੀਂ ਆ ਇਹ ਕੇ ਜਥੇਦਾਰ ਦਾ ਸਿਧਾਂਤ ਨਹੀਂ ਆ ਇਹ ਗੁਰੂ ਦਾ ਸਿਧਾਂਤ ਆ ਵੀ ਆਪਾਂ ਇੱਕ ਮੁੱਠ ਇੱਕੋ ਹੀ ਜੀ ਤਾਂ ਪਾਸ਼ਾ ਮੇਰ ਕਰਨਗੇ ਦੇਖੋ ਗੁਰੂ ਦੇ ਸਿਧਾਂਤ ਤੋਂ ਵੱਡਾ ਕੋਈ ਨਹੀਂ ਆ ਗੁਰੂ ਦਾ ਸਿਧਾਂਤ ਹੀ ਇਹ ਜਿਹੜਾ ਇਹ ਹੈਗਾ ਵਾ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ ਨਾਨਕ ਤਿੰਨ ਕਾ ਸੰਗ ਸਾਥ ਵੱਡਿਆ ਸਿਓ ਕਾ ਰੀਸ ਜਿੱਥੇ ਨੀਤ ਸੰਭਾਲੀਆਂ ਨੇ ਥਿੱਥੇ ਨਜ਼ਰ ਤੇਰੀ ਬਖਸ਼ਿਸ਼ ਗੁਰੂ ਦੀ ਉੱਥੇ ਬਖਸ਼ਿਸ਼ ਰਹਿਮਤ ਆ ਆਪਾਂ ਤੁਹਾਡੇ ਨਾਲ ਹਰ ਤਰੀਕੇ ਦੇ ਨਾਲ ਮਿਲ ਕੇ ਚੱਲਾਂਗੇ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ ਜਿਹੜਾ ਤੁਸੀਂ ਸੁਝਾ ਦਿੰਦਾ ਆਉਣ ਵਾਲੇ ਸਮੇਂ ਤੇ ਆਪਾਂ ਇਹ ਸੁਝਾ ਦੇ ਉੱਤੇ ਇਕਾਲਤਖ ਸਾਹਿਬ ਜੀ ਤੁਹਾਡੇ ਦੱਸਣਗੇ ਜਦੋਂ ਵੀ ਆਉਣਾ ਜੇ ਆਪਾਂ ਤੁਹਾਨੂੰ ਜਰੂਰ ਜਦੋਂ ਬੰਦੀ ਸਾਰੇ ਮੁਖੀ ਅੱਗੇ ਆ ਜਾਣ ਸੇਖੀ ਸਾਹਿਬ ਜੀ ਠੀਕ ਆ ਅਪਾਇਨਟਮੈਂਟ ਇੱਕ ਵਾਰ ਪਿੱਛੇ ਕੀ